ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਅੱਜ ਤੁਹਾਨੂੰ ਇੱਕ ਅਜਿਹੇ ਮੰਦਿਰ ਬਾਰੇ ਦੱਸਣ ਜਾ ਰਹੇ ਹਾਂ ਜਿੱਥੇ ਕਿ ਸ਼ਿਵਜੀ ਭੋਲੇਨਾਥ ਅਤੇ ਪਾਰਵਤੀ ਮਾਤਾ ਵਿਆਹ ਤੋਂ ਬਾਅਦ ਆਏ ਸਨ। ਇਸ ਮੰਦਿਰ ਬਾਰੇ ਕੀ ਇਤਿਹਾਸ ਹੈ, ਤੁਹਾਨੂੰ ਇਸ ਮੰਦਿਰ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਸਮਰਾਲਾ ਦੇ ਨੇੜਲੇ ਪਿੰਡ ਚਹਿਲਾ ਦੇ ਵਿੱਚ ਇਹ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਹੈ, ਜਿੱਥੇ ਕਿ ਦੂਰ ਦੂਰ ਤੋਂ ਸ਼ਰਧਾਲੂ ਮੱਥਾ ਟੇਕਣ ਦੇ ਲਈ ਹਰ ਰੋਜ਼ ਆਉਂਦੇ ਨੇ ਅਤੇ ਭਗਵਾਨ ਸ਼ਿਵ ਦੇ ਨੇਤਰ ਦੇ ਰੂਪ ਦੇ ਵਿੱਚ ਇੱਥੇ ਦਰਸ਼ਨ ਵੀ ਹੁੰਦੇ ਨੇ। ਇੱਥੇ ਨਹੀਂ, ਇਸ ਮੰਦਿਰ ਦੇ ਵਿੱਚ ਅਦਭੁਤ ਸਤਾਰਾਂ ਮੂਰਤੀਆਂ ਰਜਿਸਟਰਡ ਹੋਈਆਂ ਅਤੇ ਭਾਰਤ ਵਰਸ਼ ਦੇ ਵਿੱਚ ਇਹ ਇਕਲੌਤਾ ਮੰਦਿਰ ਹੈ। ਇਸ ਮੰਦਿਰ ਦੇ ਇਤਿਹਾਸ ਬਾਰੇ ਤੁਹਾਨੂੰ ਕੁਝ ਗੱਲਾਂ ਦੱਸਦੇ ਹਾਂ। ਭਗਵਾਨ ਸ਼ੰਕਰ ਅਤੇ ਮਾਤਾ ਪਾਰਵਤੀ ਦੇ ਵਿਆਹ ਤੋਂ ਉਪਰੰਤ ਦੋਨੋਂ ਇਸ ਸਥਾਨ ਤੇ ਵਿਹਾਰ ਕਰਨ ਦੇ ਲਈ ਇੱਥੇ ਇੱਕ ਸਾਲ ਤੱਕ ਰਹੇ ਸਨ। ਇੱਥੇ ਨਹੀਂ, ਉਹਨਾਂ ਨੇ ਪ੍ਰਥਮ ਯੁਗਲ ਨ੍ਰਿੱਤਯ ਇਸੀ ਮੰਦਿਰ ਦੇ ਵਿੱਚ ਕੀਤਾ ਸੀ, ਜਦਕਿ ਮਾਤਾ ਪਾਰਵਤੀ ਨੇ ਭਗਵਾਨ ਸ਼ਿਵ ਤੇ ਪੁੱਛਿਆ ਸੀ ਕਿ ਆਉਣ ਵਾਲੇ ਵਕਤ ਦੇ ਵਿੱਚ ਇਸ ਸਥਾਨ ਦਾ ਕੀ ਮਹੱਤਵ ਹੋਵੇਗਾ। ਉਸ ਵਕਤ ਭਗਵਾਨ ਸ਼ਿਵ ਨੇ ਦੱਸਿਆ ਸੀ ਕਿ ਜਿਹੜਾ ਵੀ ਭਗਤ ਇੱਥੇ ਆਏਗਾ ਅਤੇ ਉਸਨੇ ਜਿਹੜੇ ਮਰਜ਼ੀ ਪਾਪ ਕੀਤੇ ਹੋਣ ਹੋਣਗੇ, ਉਹਨਾਂ ਪਾਪਾਂ ਦਾ ਨਾਸ਼ ਇੱਥੇ ਹੋਵੇਗਾ ਅਤੇ ਜਦੋਂ ਉਹ ਪਾਪਾਂ ਦੀ ਸ਼ਮਾ ਮੰਗੇਗਾ ਤਾਂ ਉਸਦੀ ਸ਼ਮਾ ਕਬੂਲ ਕਰ ਲਿੱਤੀ ਜਾਵੇਗੀ ਅਤੇ ਉਸ ਨੂੰ ਮੁਕਤੀ ਮਿਲੇਗੀ। ਅੱਜ ਪੂਰੇ ਦੇਸ਼ ਦੇ ਵਿੱਚ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਅਤੇ ਅੱਜ ਲੱਖਾਂ ਸ਼ਰਧਾਲੂ ਵੀ ਇਸ ਮੰਦਿਰ ਦੇ ਵਿੱਚ ਨਤਮਸਤਕ ਹੋਏ ਨੇ। ਤੁਸੀਂ ਵੀ ਆਪਣੀਆਂ ਮਨੋਕਾਮਨਾ ਅੱਜ ਜ਼ਰੂਰ ਭੋਲੇਨਾਥ ਤੋਂ ਮੰਗ ਲਿਓ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਭੋਲੇਨਾਥ ਦੀ ਜ਼ਰੂਰ ਲਿਖਿਓ ਅਤੇ ਤੁਹਾਡੇ ਕੰਮ ਸਾਰੇ ਜੋ ਵਿਗੜੇ ਹੋਏ ਨੇ ਉਹ ਜ਼ਰੂਰ ਬਣਨਗੇ। ਜੈ ਭੋਲੇਨਾਥ ਦੀ।